ਸਭ ਨੂੰ ਜੀ ਆਇਆਂ ਨੂੰ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਆਨਲਾਈਨ ਪੇਮੈਂਟ ਕਰਨ ਵਾਲਿਆਂ ਲਈ ਵੱਡੀ ਖਬਰ, ਗੂਗਲ ਪੇ, ਫੋਨਪੇ ਨੇ ਨਿਯਮਾਂ ਦੇ ਕੀਤੇ ਬਦਲਾਅ, ਪੜ੍ਹੋ ਫਾਇਦੇ ਤੇ ਨੁਕਸਾਨ। ਇਸ ਦੇ ਨਾਲ ਹੀ ਚੰਡੀਗੜ੍ਹ, ਇੱਕ ਅਗਸਤ ਦੋ ਹਜ਼ਾਰ ਪੱਚੀ। ਸਬਜ਼ੀਆਂ ਖਰੀਦਣ ਤੋਂ ਲੈ ਕੇ ਆਨਲਾਈਨ ਖਰੀਦਦਾਰੀ ਤੱਕ ਅੱਜ ਭਾਰਤ ਵਿੱਚ ਜ਼ਿਆਦਾਤਰ ਲੋਕ ਯੂ ਪੀ ਆਈ ਦੀ ਵਰਤੋਂ ਕਰਦੇ ਹਨ। ਜੇਕਰ ਤੁਸੀਂ ਵੀ ਗੂਗਲ ਪੇ, ਫੋਨਪੇ ਜਾਂ ਪੇਟੀਐਮ ਕਰਦੇ ਹੋ ਤਾਂ ਯੂ ਪੀ ਆਈ ਐਪਸ ਦੀ ਵਰਤੋਂ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਇਸ ਦੇ ਨਾਲ ਹੀ ਤੁਹਾਡੇ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਦੇ ਨਾਲ ਤੁਸੀਂ ਅੱਜ ਯਾਨੀ ਇੱਕ ਅਗਸਤ ਤੋਂ ਯੂ ਪੀ ਆਈ ਦੇ ਸੰਬੰਧਿਤ ਕਈ ਨਿਯਮ ਵੱਡੇ ਬਦਲਾਅ ਕੀਤੇ ਗਏ ਹਨ, ਜੇ ਤੁਹਾਡੇ ਰੋਜ਼ਾਨਾ ਲੈਣ ਦੇਣ ਵਿੱਚ ਪ੍ਰਭਾਵਿਤ ਕਰ ਸਕਦੇ ਹਨ। ਐਨ ਪੀ ਸੀ ਆਈ ਦੇ ਬਦਲੇ ਇਹ ਨਿਯਮ ਹੁਣ ਹਰ ਚੀਜ਼ ਦੀ ਸੀਮਾ ਤੈਅ ਕਰਨਗੇ। National Payment Corporation of India N P C I ਨੇ ਯੂ ਪੀ ਆਈ ਸਿਸਟਮ 'ਤੇ ਵਾਧੂ ਭਾਰ ਘਟਾਉਣ ਤੇ ਭੁਗਤਾਨ ਨੂੰ ਤੇਜ਼ ਕਰਨ ਲਈ ਕੁਝ ਸਮੱਸਿਆਵਾਂ ਦਾ ਹੱਲ ਕੀਤਾ ਹੈ। ਪਹਿਲੀ, ਬੈਲੈਂਸ ਚੈੱਕ ਕਰਨ ਦੇ ਵਿੱਚ ਹੁਣ ਤੁਸੀਂ ਕਿਸੇ ਵੀ ਯੂ ਪੀ ਆਈ ਐਪ 'ਤੇ ਦਿਨ ਵਿੱਚ ਸਿਰਫ ਪੰਜਾਹ ਵਾਰ ਹੀ ਆਪਣੇ ਖਾਤੇ ਦਾ ਬੈਲੈਂਸ ਚੈੱਕ ਕਰ ਸਕੋਗੇ। ਦੂਜਾ, ਲੈਣ ਦੇਣ ਵਿੱਚ ਇਤਿਹਾਸ। ਇਸ ਦੇ ਨਾਲ ਹੀ ਹੁਣ ਤੁਸੀਂ ਆਪਣੇ ਲੈਣ ਦੇਣ ਲਈ ਇਤਿਹਾਸ ਜਾਂ ਬੈਂਕ ਖਾਤੇ ਦੀ ਵੇਰਵਾ ਦਿਨ ਵਿੱਚ ਸਿਰਫ ਪੱਚੀ ਵਾਰ ਦੇਖ ਸਕਦੇ ਹੋ। ਆਟੋ ਭੁਗਤਾਨ ਓ ਟੀ ਟੀ ਪੀ ਦੇ ਇਸ ਦੇ ਨਾਲ ਹੀ ਤੁਸੀਂ ਸਾਢੇ ਨੌ ਵਜੇ ਤੋਂ ਬਾਅਦ ਕਰ ਸਕਦੇ ਹੋ। ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।